ਹੈਲੋ ਜੀ, ਸਤਿ ਸ਼੍ਰੀ ਅਕਾਲ। ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ। ਤੇ ਅੱਜ ਦੀ ਮੇਰੀ ਵੀਡੀਓ ਆ ਮੇਰੀਆਂ ਭੈਣਾਂ ਵਾਸਤੇ, ਜਿਹੜੀਆਂ ਭੈਣਾਂ ਦੇ ਵਿਆਹ ਜਿਹੜੇ ਨਹੀਂ ਹੋਏ ਤੇ ਉਮਰ ਹੈ ਜਿਹੜੀ ਤੀਹ ਸਾਲਾਂ ਤੋਂ ਉੱਪਰ ਹੋ ਚੁੱਕੀ ਹੈ, ਤੇ ਸਰਕਾਰ ਦੁਆਰਾ ਨਾ ਉਹਨਾਂ ਨੂੰ ਸਹੂਲਤ ਦਿੱਤੀ ਜਾਂਦੀ ਹੈ, ਤਿੰਨ ਹਜ਼ਾਰ ਰੁਪਇਆ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਉਹਨਾਂ ਨੂੰ ਲਗਾਈ ਜਾਂਦੀ ਹੈ। ਮੰਨ ਲਓ ਕਹਿ ਲਓ ਤੁਸੀਂ ਛੜਾ ਪੈਨਸ਼ਨ ਹੈ ਨਾ, ਇਹ ਸਿਰਫ ਔਰਤਾਂ ਨੂੰ ਹੀ ਮਿਲਦੀ ਹੈ ਤੇ ਜਿਹੜੇ ਵੀ ਜੈਂਟਸ ਨੇ ਉਹ ਇਹ ਫਾਰਮ ਨਾ ਭਰਨ। ਤੁਸੀਂ ਕੀ ਕਰਨਾ ਜੀ, ਇੱਕ ਤਾਂ ਲੈਣਾ ਆਪਣਾ ਆਧਾਰ ਕਾਰਡ, ਚਾਰ ਫੋਟੋਆਂ ਤੇ ਜਾਤੀ ਸਰਟੀਫਿਕੇਟ ਜੇ ਤੁਹਾਡੇ ਕੋਲ ਹੈਗਾ ਤਾਂ ਠੀਕ ਹੈ, ਤੇ ਪਿੰਡ ਦੇ ਮੈਂਬਰ ਸਰਪੰਚ ਤੋਂ ਲਿਖਾਉਣਾ ਵੀ ਇਹ ਲੜਕੀ ਹੈ ਜਿਹੜੀ ਕੁਆਰੀ ਹੈ, ਵਿਆਹੀ ਨਹੀਂ ਹੋਈ ਤੇ ਆਮਦਨ ਦਾ ਕੋਈ ਹੋਰ ਸਾਧਨ ਹੈ ਜਿਹੜਾ ਇਹਨਾਂ ਕੋਲ ਨਹੀਂ ਹੈਗਾ, ਹਨਾ। ਇਸ ਤਰ੍ਹਾਂ ਲਿਖ ਕੇ ਤੇ ਤੁਸੀਂ ਇੱਕ ਪਰਫਾਰਮਾ ਫਿਲ ਕਰ ਲੈਣਾ। ਤੁਸੀਂ ਖੁਦ ਵੀ ਆਨਲਾਈਨ ਇਹ ਅਪਲਾਈ ਹੈ ਜਿਹੜਾ ਘਰ ਦੇ ਵਿੱਚ ਕਰ ਸਕਦੀਆਂ ਮੇਰੀਆਂ ਭੈਣਾਂ। ਤੇ ਤੁਸੀਂ ਰੁਜ਼ਗਾਰ ਦਫ਼ਤਰ ਬਣੇ ਹੁੰਦੇ ਆ ਜੀ ਜਿਹੜੇ ਸ਼ਹਿਰਾਂ ਦੇ ਵਿੱਚ, ਉੱਥੇ ਵੀ ਇਹ ਦੇ ਸਕਦੇ ਹੋ ਤੇ ਐਸ ਡੀ ਐਮ ਦੇ ਦਫ਼ਤਰ ਦੇ ਵਿੱਚ ਵੀ ਇਹ ਤੁਸੀਂ ਫਾਰਮ ਭਰ ਕੇ ਦੇ ਸਕਦੇ ਹੋ, ਜਾਂ ਫਿਰ ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਵੀ ਇਹ ਦਫ਼ਤਰ ਬਣੇ ਹੁੰਦੇ ਆ ਜਿੱਥੇ ਆਪਾਂ ਬੁਢਾਪਾ ਪੈਨਸ਼ਨ ਵਗੈਰਾ ਦੇ ਫਾਰਮ ਭਰਦੇ ਆ। ਆਂਗਣਵਾੜੀ ਸੈਂਟਰਾਂ ਦੇ ਵਿੱਚ ਵੀ ਤੁਸੀਂ ਇਹ ਫਾਰਮ ਹੈ ਜਿਹੜੇ ਭੈਣਾਂ ਭਰ ਕੇ ਦੇ ਸਕਦੀਆਂ ਤੇ ਤੁਹਾਡੀ ਪੈਨਸ਼ਨ ਹੈ ਜਿਹੜੀ ਲੱਗ ਜਾਵੇਗੀ। ਤੇ ਦੂਜੇ ਨੰਬਰ ਤੇ ਜੀ ਜਿਹੜੀਆਂ ਭੈਣਾਂ ਹਨਾ ਸਿਲਾਈ ਕਢਾਈ ਦਾ ਕੰਮ ਜਾਣਦੀਆਂ ਨੇ ਤੇ ਉਹਨਾਂ ਕੋਲ ਮਸ਼ੀਨਾਂ ਨਹੀਂ ਹੈਗੀਆਂ, ਤੇ ਸਰਕਾਰ ਦੁਆਰਾ ਉਹਨਾਂ ਨੂੰ ਵੀ ਮਸ਼ੀਨਾਂ ਜਿਹੜੀਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ। ਤੁਸੀਂ ਇਹਦੇ ਲਈ ਵੀ ਇੱਕ ਆਧਾਰ ਕਾਰਡ ਤੇ ਦੋ ਫੋਟੋਆਂ ਲੈਣੀਆਂ ਜੀ ਤੇ ਇੱਕ ਐਪਲੀਕੇਸ਼ਨ ਲਿਖਣੀ ਹੈ, ਜਿਹਦੇ ਵਿੱਚ ਤੁਸੀਂ ਲਿਖਣਾ ਜੀ ਮੈਂ ਸਿਲਾਈ ਕਢਾਈ ਦਾ ਕੰਮ ਜਾਣਦੀ ਹਾਂ ਤੇ ਵੀ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ ਵੀ ਮੈਂ ਆਪਦੀ ਮਸ਼ੀਨ ਆ ਜਿਹੜੀ ਖਰੀਦ ਸਕਾਂ, ਤੇ ਮੈਂ ਦੋ ਬੱਚਿਆਂ ਨੂੰ ਹੋਰ ਵੀ ਕੰਮ ਆ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਸਿਖਾ ਸਕਦੀ ਹਾਂ, ਹਨਾ। ਇਸ ਤਰ੍ਹਾਂ ਲਿਖ ਕੇ ਜੀ ਤੁਸੀਂ ਪਰਫਾਰਮਾ ਪੂਰਾ ਫਿਲ ਕਰ ਲੈਣਾ, ਇੱਕ ਐਪਲੀਕੇਸ਼ਨ ਲਿਖ ਕੇ ਉੱਤੇ ਫੋਟੋਆਂ, ਆਧਾਰ ਕਾਰਡ ਦੀ ਫੋਟੋ ਕਾਪੀ ਨਾਲ ਅਟੈਚ ਕਰਕੇ ਤੇ ਤੁਸੀਂ ਐਸ ਡੀ ਐਮ ਦੇ ਦਫ਼ਤਰ ਦੇ ਵਿੱਚ ਦੇ ਦੇਣੀ। ਇਹ ਮਸ਼ੀਨਾਂ ਸਾਲ ਦੇ ਸਤੰਬਰ ਜਾਂ ਅਗਸਤ ਦੇ ਵਿੱਚ ਮਿਲਦੀਆਂ ਹਨ ਤੇ ਮਿਊਨਿਸਪਲ ਕਮੇਟੀ ਦੇ ਵਿੱਚੋਂ ਤੁਹਾਨੂੰ ਮਿਲਣਗੀਆਂ। ਫਾਰਮ ਹੈ ਜਿਹੜਾ ਤੁਸੀਂ ਐਸ ਡੀ ਐਮ ਦੇ ਦਫ਼ਤਰ ਦੇ ਵਿੱਚ ਹੀ ਭਰੋਗੇ ਤੇ ਆਪਣਾ ਫੋਨ ਨੰਬਰ ਵਗੈਰਾ ਜਿਹੜਾ ਤੁਸੀਂ ਪੂਰਾ ਫਿਲ ਕਰਨਾ, ਤਾਂ ਕਿ ਜਦੋਂ ਵੀ ਤੁਹਾਡੀ ਮਸ਼ੀਨ ਹੈ ਜਿਹੜੀ ਮਨਜ਼ੂਰ ਹੋ ਕੇ ਆਵੇ ਤਾਂ ਤੁਹਾਨੂੰ ਫੋਨ ਕੀਤਾ ਜਾ ਸਕੇ, ਹੈ ਨਾ, ਤੇ ਤੁਹਾਡੇ ਨਾਲ ਕੰਟੈਕਟ ਕੀਤਾ ਜਾ ਸਕੇ ਤੇ ਤੁਸੀਂ ਮਸ਼ੀਨ ਹੈ ਜਿਹੜੀ ਆਪਦੀ ਲੈ ਸਕਦੇ ਹੋ ਤੇ ਆਪਦੀ ਸਿਲਾਈ ਕਢਾਈ ਵਗੈਰਾ ਦਾ ਕੰਮ ਹੈ ਜਿਹੜਾ ਕਰ ਸਕਦੇ ਹੋ। ਇਹ ਸਕੀਮ ਭੈਣਾਂ ਲਈ ਹਰ ਸਾਲ ਆਉਂਦੀ ਹੈ ਜੀ, ਤੇ ਇਸ ਵਾਰ ਵੀ ਤੁਸੀਂ ਫਾਰਮ ਕਦੋਂ ਵੀ ਭਰ ਸਕਦੇ ਹੋ ਸਾਲ ਦੇ ਵਿੱਚ, ਤੇ ਦੋ ਤਿੰਨ ਮਹੀਨਿਆਂ ਬਾਅਦ ਜੀ ਤੁਹਾਡੀ ਜਿਹੜਾ ਫਾਰਮ ਮਨਜ਼ੂਰ ਹੋ ਜਾਂਦਾ ਵੈਰੀਫਿਕੇਸ਼ਨ ਵਗੈਰਾ ਹੋ ਕੇ, ਇਹਦੇ ਵਿੱਚ ਕੋਈ ਵੀ ਇਸ਼ੂ ਨਹੀਂ ਆਉਂਦਾ ਤੇ ਤੁਸੀਂ ਆਪਦੀ ਮਸ਼ੀਨ ਹੈ ਜਿਹੜੀ ਕਮੇਟੀ ਦੇ ਵਿੱਚੋਂ ਲਿਜਾ ਸਕਦੇ ਹੋ, ਤੁਹਾਨੂੰ ਸਲਿੱਪ ਹੈ ਜਿਹੜੀ ਮਿਲ ਜੂਗੀ। ਤੇ ਸਾਰੀਆਂ ਭੈਣਾਂ ਜਲਦ ਤੋਂ ਜਲਦ ਇਹ ਫਾਰਮ ਹੈ ਜਿਹੜੇ ਭਰਨ।